ਵੀ ਇੱਕ ਮਾਣ ਵਾਲੀ ਗੱਲ ਆ ਵੀ ਟੌਹੜੇ ਦੀ ਟੀਮ ਦੇ ਵਿੱਚ ਸੱਤ ਪਲੇਅਰ ਕਹਿੰਦੇ ਗੁਰਸਿੱਖ ਖੇਡਦੇ ਆ। ਵੀ ਕਹਿੰਦੇ ਬੜੀ ਗੁਰਾਂ ਦੀ ਕਹਿੰਦੇ ਸਿੱਖੀ ਮੁੰਡਿਆਂ ਨੇ ਸਾਂਭ ਕੇ ਰੱਖੀ ਹੋਈ ਆ, ਵੀ ਸੱਤ ਪਲੇਅਰ ਕਹਿੰਦੇ ਮੁੰਡੇ ਗੁਰਸਿੱਖ ਖੇਡਦੇ ਆ ਟੌਹੜੇ ਦੀ ਟੀਮ ਦੇ ਵਿੱਚ। ਵੀ ਪਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ੇ, ਵੀ ਕਿਉਂਕਿ ਗੁਰਸਿੱਖੀ ਮੁੰਡਿਆਂ ਨੇ ਸਾਂਭ ਕੇ ਰੱਖੀ ਹੋਈ ਆ। ਕਹਿੰਦੇ ਵੀ ਫੁੱਲਾਂ ਤੇ ਹਰ ਕੋਈ ਸੌ ਲੈਂਦਾ, ਵੀ ਕੰਡਿਆਂ ਤੇ ਸੌਣਾ ਔਖਾ ਏ। ਵੀ ਦਸ਼ਮੇਸ਼ ਪਿਤਾ ਨੇ ਪੁੱਤ ਚਾਰ ਵਾਰੇ, ਵੀ ਪੁੱਤ ਇੱਕ ਮਰਵਾਉਣਾ ਬਹੁਤ ਔਖਾ ਏ। ਵੀ ਮੁੰਡਿਆਂ ਨੇ ਤੇ ਦਸ਼ਮੇਸ਼ ਪਿਤਾ ਦੀ ਐ ਤੇ ਗੁਰਸਿੱਖੀ ਕਹਿੰਦੇ ਸਾਂਭ ਕੇ ਰੱਖੀ ਪਈ ਆ। ਵੀ ਬੜੇ ਸੋਹਣੇ ਲੱਗਦੇ ਜਦੋਂ ਦਸਤਾਰਾਂ ਬੰਨ੍ਹ ਕੇ ਖੇਡਦੇ ਆ, ਵੀ ਚਿੱਟੇ ਰੁਮਾਲ ਬੰਨੇ ਹੁੰਦੇ ਆ, ਵੀ ਬੜੇ ਸੋਹਣੇ ਲੱਗਦੇ ਆ ਜਦੋਂ ਗਰਾਊਂਡਾਂ ਦੇ ਵਿੱਚ ਖੇਡਦੇ ਆ।